ਹੋਈ ਹੈ ਜੀ ਇੱਥੇ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ, ਐਮਐਮ ਕਲਾਰਕ ਹੋਟਲ ਹੈਗਾ ਦਰਬਾਰ ਸਾਹਿਬ ਵਿੱਚ, ਉੱਥੇ ਉੱਥੇ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀ ਰੂਮ ਦੇ ਵਿੱਚ। ਉਸ ਸੰਬੰਧੀ ਅਸੀਂ ਇੱਥੇ ਆਏ ਸੀ ਤੇ ਉਹਦੀ ਜਿਹੜੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ। ਅੱਗੇ ਜਿਹੜੀ ਫਰਦਰ ਪੁਲਿਸ ਕਾਰਵਾਈ ਜਿਹੜੀ ਉਹਦੇ ਵਿੱਚ ਚੱਲ ਰਹੀ ਹੈ।
ਸਰ, ਕਿੰਨੀ ਉਮਰ ਹੈ ਜੀ ਲੜਕੀ ਦੀ?
ਇਹ ਦੇਖਣ ਨੂੰ ਉਮਰ ਤਕਰੀਬਨ ਪੰਤਾਲੀ ਪੰਜਾਹ ਸਾਲ।
ਹੋਈ ਹੈ ਜੀ ਇੱਥੇ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ, ਐਮਐਮ ਕਲਾਰਕ ਹੋਟਲ ਹੈਗਾ ਦਰਬਾਰ ਸਾਹਿਬ ਵਿੱਚ, ਉੱਥੇ ਉੱਥੇ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀ ਰੂਮ ਦੇ ਵਿੱਚ। ਉਸ ਸੰਬੰਧੀ ਅਸੀਂ ਇੱਥੇ ਆਏ ਸੀ ਤੇ ਉਹਦੀ ਜਿਹੜੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ। ਅੱਗੇ ਜਿਹੜੀ ਫਰਦਰ ਪੁਲਿਸ ਕਾਰਵਾਈ ਜਿਹੜੀ ਉਹਦੇ ਵਿੱਚ ਚੱਲ ਰਹੀ ਹੈ।
ਸਰ, ਕਿੰਨੀ ਉਮਰ ਹੈ ਜੀ ਲੜਕੀ ਦੀ?
ਇਹ ਦੇਖਣ ਨੂੰ ਉਮਰ ਤਕਰੀਬਨ ਪੰਤਾਲੀ ਪੰਜਾਹ ਸਾਲ।
ਹੋਈ ਹੈ ਜੀ ਇੱਥੇ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ, ਐਮਐਮ ਕਲਾਰਕ ਹੋਟਲ ਹੈਗਾ ਦਰਬਾਰ ਸਾਹਿਬ ਵਿੱਚ, ਉੱਥੇ ਉੱਥੇ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀ ਰੂਮ ਦੇ ਵਿੱਚ। ਉਸ ਸੰਬੰਧੀ ਅਸੀਂ ਇੱਥੇ ਆਏ ਸੀ ਤੇ ਉਹਦੀ ਜਿਹੜੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ। ਅੱਗੇ ਜਿਹੜੀ ਫਰਦਰ ਪੁਲਿਸ ਕਾਰਵਾਈ ਜਿਹੜੀ ਉਹਦੇ ਵਿੱਚ ਚੱਲ ਰਹੀ ਹੈ।
ਸਰ, ਕਿੰਨੀ ਉਮਰ ਹੈ ਜੀ ਲੜਕੀ ਦੀ?
ਇਹ ਦੇਖਣ ਨੂੰ ਉਮਰ ਤਕਰੀਬਨ ਪੰਤਾਲੀ ਪੰਜਾਹ ਸਾਲ।
ਹੋਈ ਹੈ ਜੀ ਇੱਥੇ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ, ਐਮਐਮ ਕਲਾਰਕ ਹੋਟਲ ਹੈਗਾ ਦਰਬਾਰ ਸਾਹਿਬ ਵਿੱਚ, ਉੱਥੇ ਉੱਥੇ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀ ਰੂਮ ਦੇ ਵਿੱਚ। ਉਸ ਸੰਬੰਧੀ ਅਸੀਂ ਇੱਥੇ ਆਏ ਸੀ ਤੇ ਉਹਦੀ ਜਿਹੜੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ। ਅੱਗੇ ਜਿਹੜੀ ਫਰਦਰ ਪੁਲਿਸ ਕਾਰਵਾਈ ਜਿਹੜੀ ਉਹਦੇ ਵਿੱਚ ਚੱਲ ਰਹੀ ਹੈ।
ਸਰ, ਕਿੰਨੀ ਉਮਰ ਹੈ ਜੀ ਲੜਕੀ ਦੀ?
ਇਹ ਦੇਖਣ ਨੂੰ ਉਮਰ ਤਕਰੀਬਨ ਪੰਤਾਲੀ ਪੰਜਾਹ ਸਾਲ।
ਹੋਈ ਹੈ ਜੀ ਇੱਥੇ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ, ਐਮਐਮ ਕਲਾਰਕ ਹੋਟਲ ਹੈਗਾ ਦਰਬਾਰ ਸਾਹਿਬ ਵਿੱਚ, ਉੱਥੇ ਉੱਥੇ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀ ਰੂਮ ਦੇ ਵਿੱਚ। ਉਸ ਸੰਬੰਧੀ ਅਸੀਂ ਇੱਥੇ ਆਏ ਸੀ ਤੇ ਉਹਦੀ ਜਿਹੜੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ। ਅੱਗੇ ਜਿਹੜੀ ਫਰਦਰ ਪੁਲਿਸ ਕਾਰਵਾਈ ਜਿਹੜੀ ਉਹਦੇ ਵਿੱਚ ਚੱਲ ਰਹੀ ਹੈ।
ਸਰ, ਕਿੰਨੀ ਉਮਰ ਹੈ ਜੀ ਲੜਕੀ ਦੀ?
ਇਹ ਦੇਖਣ ਨੂੰ ਉਮਰ ਤਕਰੀਬਨ ਪੰਤਾਲੀ ਪੰਜਾਹ ਸਾਲ।
ਹੋਈ ਹੈ ਜੀ ਇੱਥੇ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ, ਐਮਐਮ ਕਲਾਰਕ ਹੋਟਲ ਹੈਗਾ ਦਰਬਾਰ ਸਾਹਿਬ ਵਿੱਚ, ਉੱਥੇ ਉੱਥੇ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀ ਰੂਮ ਦੇ ਵਿੱਚ। ਉਸ ਸੰਬੰਧੀ ਅਸੀਂ ਇੱਥੇ ਆਏ ਸੀ ਤੇ ਉਹਦੀ ਜਿਹੜੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ। ਅੱਗੇ ਜਿਹੜੀ ਫਰਦਰ ਪੁਲਿਸ ਕਾਰਵਾਈ ਜਿਹੜੀ ਉਹਦੇ ਵਿੱਚ ਚੱਲ ਰਹੀ ਹੈ।
ਸਰ, ਕਿੰਨੀ ਉਮਰ ਹੈ ਜੀ ਲੜਕੀ ਦੀ?
ਇਹ ਦੇਖਣ ਨੂੰ ਉਮਰ ਤਕਰੀਬਨ ਪੰਤਾਲੀ ਪੰਜਾਹ ਸਾਲ।
ਹੋਈ ਹੈ ਜੀ ਇੱਥੇ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ, ਐਮਐਮ ਕਲਾਰਕ ਹੋਟਲ ਹੈਗਾ ਦਰਬਾਰ ਸਾਹਿਬ ਵਿੱਚ, ਉੱਥੇ ਉੱਥੇ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀ ਰੂਮ ਦੇ ਵਿੱਚ। ਉਸ ਸੰਬੰਧੀ ਅਸੀਂ ਇੱਥੇ ਆਏ ਸੀ ਤੇ ਉਹਦੀ ਜਿਹੜੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ। ਅੱਗੇ ਜਿਹੜੀ ਫਰਦਰ ਪੁਲਿਸ ਕਾਰਵਾਈ ਜਿਹੜੀ ਉਹਦੇ ਵਿੱਚ ਚੱਲ ਰਹੀ ਹੈ।
ਸਰ, ਕਿੰਨੀ ਉਮਰ ਹੈ ਜੀ ਲੜਕੀ ਦੀ?
ਇਹ ਦੇਖਣ ਨੂੰ ਉਮਰ ਤਕਰੀਬਨ ਪੰਤਾਲੀ ਪੰਜਾਹ ਸਾਲ।